ਵੀਡੀਓ ਨੂੰ ਬਹੁਤ ਸ਼ੇਅਰ ਕਰਿਆ ਕਰੋ, ਬਹੁਤ ਲੋੜ ਆ ਤੁਹਾਡੇ ਸਾਥ ਦੀ। ਇਹ ਗੱਡੀ 4 ਸਟਾਰ ਰੈਂਕਿੰਗ ਦੇ ਵਿੱਚ ਆਈ ਸੀ। ਇਹ ਗੱਡੀ 4 ਸਟਾਰ ਰੈਂਕਿੰਗ ਦੇ ਵਿੱਚ, ਮਤਲਬ ਸੇਫਟੀ ਫੀਚਰ ਦੇ ਵਿੱਚ। ਕਾਰ ਮੇਲਾ ਜਿਹੜਾ ਸਾਡਾ ਹੈਗਾ, ਉਹ ਹੈਗਾ 14 ਸਤੰਬਰ ਦਾ ਜੀ, Amargarh ਵਿਖੇ ਲਾਉਂਦੇ ਹੁੰਦੇ ਆ। ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ ਫੇਸਬੁੱਕ ਨੂੰ। ਸਾਡੀ ਰਿਵਿਊ ਰਿਪੋਰਟ ਤੁਹਾਨੂੰ ਕਿਵੇਂ ਲੱਗ ਰਹੀ ਹੈ, ਇਹਦੇ ਬਾਰੇ ਵੀ ਸਾਨੂੰ ਫਟਾਫਟ ਤੁਸੀਂ ਕਮੈਂਟ ਕਰਕੇ ਦੱਸਿਓ। ਸਾਨੂੰ ਅੱਛਾ ਲੱਗੂਗਾ ਜੇ ਤੁਸੀਂ ਪੂਰੀ ਸਾਡੇ ਨਾਲ ਇਹ ਚੀਜ਼ ਦੀ ਸਾਂਝ ਪਾਓਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਬ੍ਰਾਂਚ Amargarh ਤੋਂ। ਵੀ ਆਪਾਂ ਅੱਗੇ ਤੁਹਾਨੂੰ ਦਿੰਦੇ ਹੁੰਦੇ ਸੀ ਰਿਵਿਊ ਰਿਪੋਰਟ ਹਰ ਗੱਡੀ ਦੀ, ਤੇ ਟਾਈਮ ਦੀ ਸ਼ਾਰਟੇਜ ਕਰਕੇ, ਗੱਡੀਆਂ ਵਧਣ ਕਰਕੇ ਟਾਈਮ ਘੱਟ ਲੱਗਦਾ। ਲੇਕਿਨ ਕੋਈ ਗੱਡੀ ਇਹੋ ਜਿਹੀ ਦਿਲ ਨੂੰ ਛੂਹ ਜਾਂਦੀ ਹੈ ਵੀ ਯਾਰ ਇੱਕ ਵਾਰੀ ਆਪਾਂ ਇਹਦੀ ਤਾਂ ਟਾਈਮ ਕੱਢ ਕੇ ਜਿਵੇਂ ਨਾ ਜਿਵੇਂ ਆਪਾਂ ਇਹਦੀ ਰਿਵਿਊ ਰਿਪੋਰਟ ਜ਼ਰੂਰ ਬਣਵਾਈਏ। ਗੱਡੀ ਤੁਹਾਡੇ ਸਾਹਮਣੇ ਜਿਹੜੀ ਖੜੀ ਆ, ਕਹਿਣ ਨੂੰ ਤਾਂ ਇਹ ਟਾਟਾ ਦੀ ਕਾਰ ਆ, ਪਰ ਗੱਡੀ ਦੀਆਂ ਖੂਬੀਆਂ ਤੁਹਾਨੂੰ ਦੱਸੂਗਾ ਤੇ ਤੁਹਾਨੂੰ ਲੱਗੂਗਾ ਯਾਰ ਇੱਕ ਵਾਰੀ ਤਾਂ ਟਾਟਾ ਨੂੰ ਮੌਕਾ ਦੇਣਾ ਚਾਹੀਦਾ। ਕਿਉਂਕਿ ਫਸਟਲੀ ਆਪਾਂ ਮਤਲਬ ਰੇਟ ਤੋਂ ਲਾਈਏ, ਮਾਡਲ ਤੋਂ ਲਾਈਏ, ਇੰਜਨ ਤੋਂ ਲਾਈਏ, ਬਿਲਡ ਕੁਆਲਿਟੀ ਤੋਂ ਲਾਈਏ, ਇਹਦੀ ਰੋਡ ਸੇਫਟੀ ਰੈਂਕਿੰਗ ਤੋਂ ਲਾਈਏ ਤੇ ਇਹਦੇ ਡਿਜ਼ਾਈਨ ਤੋਂ ਲਾਈਏ, ਇਹਦੀ ਸਪੇਸ ਤੋਂ ਲਾਈਏ, ਰੋਡ ਗ੍ਰਿਪ ਤੋਂ ਲਾਈਏ, ਮਤਲਬ ਹਰ ਚੀਜ਼ ਗੱਡੀ ਪੂਰਾ ਕਰਦੀ ਆ। ਜੋ ਸਾਨੂੰ ਜਿੰਨੀ ਕੁ ਸਾਨੂੰ ਰੱਬ ਨੇ ਜਾਂ ਸਾਨੂੰ ਸਾਡੇ ਕਾਰੋਬਾਰ ਦੀ ਨੌਲੇਜ ਆ, ਉਸ ਹਿਸਾਬ ਨਾਲ ਅਸੀਂ ਜੋ ਇਹਦੇ ਵਿੱਚ ਦੇਖਿਆ ਗਿਆ। ਤੇ ਗੱਡੀ ਤੁਹਾਡੇ ਸਾਹਮਣੇ ਖੜੀ ਆ, 2014 ਮਾਡਲ ਆ ਗੱਡੀ ਇਹ। ਤੇ ਪਹਿਲਾਂ ਤੁਹਾਨੂੰ ਉੱਪਰਲੀ ਕੰਡੀਸ਼ਨ ਸਾਰੀ ਦਿੰਨੇ ਆ ਤੇ ਰਿਵਿਊ ਰਿਪੋਰਟ ਕੀ ਆ ਵੀ ਤੁਹਾਨੂੰ ਪੂਰਾ ਰਾਈਡ ਲੈ ਕੇ ਦਿਖਾਵਾਂਗੇ, ਗੱਡੀ ਦੀ ਪਿਕਅਪ ਦਿਖਾਵਾਂਗੇ, ਗੱਡੀ ਦੇ ਫੰਕਸ਼ਨ ਦਿਖਾਵਾਂਗੇ, ਸਾਊਂਡ ਸਿਸਟਮ ਵੀ ਦਿਖਾਵਾਂਗੇ, ਹਰ ਚੀਜ਼ ਬਾਰੇ ਤੁਹਾਨੂੰ ਦੱਸਾਂਗੇ, ਨੈਗੇਟਿਵ ਪੋਜ਼ਿਟਿਵ ਸਾਰੀ ਚੀਜ਼ਾਂ। ਮਤਲਬ ਫੋਨ ਤੇ ਵੀ ਤੁਸੀਂ ਕਾਲ ਕਰਕੇ ਵੀ ਇਹ ਗੱਡੀ ਨੂੰ ਪਰਚੇਜ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇੱਥੇ ਆਉਣਾ। ਡੋਰ ਸਟੈਪ ਡਿਲੀਵਰੀ ਤੁਹਾਨੂੰ ਦਵਾਂਗੇ ਅਸੀਂ ਗੱਡੀ ਦੀ, ਕੋਈ ਚੱਕਰ ਨਹੀਂ। ਮਤਲਬ ਪੂਰੇ ਕੌਨਫੀਡੈਂਸ ਨਾਲ ਅਸੀਂ ਇਹ ਗੱਲ ਕਹਿੰਦੇ ਵੀ ਗੱਡੀ ਫੇਲ ਨਹੀਂ ਹੋ ਸਕਦੀ। ਗੱਡੀ ਆਪਾਂ ਫਰੰਟ ਤੋਂ ਸ਼ੁਰੂ ਕਰੀਏ ਤਾਂ ਮਤਲਬ ਤੁਸੀਂ ਦੇਖ ਰਹੇ ਹੋ ਪ੍ਰੋਜੈਕਟਰ ਲਾਈਟਾਂ, ਫੋਗ ਲੈਂਪ ਤੇ ਫਰੰਟ ਸ਼ੀਸ਼ਾ ਤੱਕ ਨਾਲ ਦਾ ਗੱਡੀ ਦਾ, ਤੇ ਬੋਨਟ ਓਰੀਜਨਲ ਪੇਂਟ ਦਾ, ਤੇ ਜਾਲੀ ਦੇਖੋ ਤੁਸੀਂ ਕਿੰਨੀ ਵਧੀਆ ਨਾ ਮਤਲਬ। ਔਰ ਰੋਡ ਕਲੀਅਰੈਂਸ ਦੇਖੋ ਤੁਸੀਂ, ਥੋੜਾ ਜਿਹਾ ਨੀਚੋਂ ਤੁਹਾਨੂੰ ਦਿਖਾਉਂਦੇ ਹਾਂ, ਰੋਡ ਕਲੀਅਰੈਂਸ ਦੇਖੋ ਤੁਸੀਂ। ਇਹ ਚੀਜ਼ ਤੁਸੀਂ ਦੇਖੋ ਵੀ ਮਤਲਬ ਹਰ ਗੱਡੀ ਦੇ ਵਿੱਚ ਇਹ ਚੀਜ਼ ਦੀ ਬੜੀ ਘਾਟ ਹੈ, ਬੰਪਰ ਟੱਚ ਕਰ ਜਾਂਦੇ ਨੇ ਜਦੋਂ ਆਪਾਂ ਜ਼ਿਆਦਾ ਨੀਵੇਂ ਗੱਡੀ ਨੂੰ ਜਾਂ ਵੱਡੇ ਹੰਪ ਤੋਂ ਟਪਾਉਂਦੇ ਹਾਂ। ਮਤਲਬ ਪੂਰੀ ਉੱਚੀ ਕਾਰ ਹੈ। ਗੱਲ ਕਰਾਂਗੇ ਆਪਾਂ ਰਾਈਟ ਸਾਈਡ ਦੀ। ਇਹ XM model ਦੇ ਵਿੱਚ ਹੈ। XM model ਦੇ ਵਿੱਚ ਵੀ ਇਹਨਾਂ ਨੇ ਮਤਲਬ ਸਾਈਡ ਮਿਰਰ ਦੇ ਵਿੱਚ ਇੰਡੀਕੇਟਰ ਦੇ ਦਿੱਤਾ ਗਾ। ਤੇ ਅਲੋਏ ਵੀਲ, ਮਤਲਬ ਕੰਪਨੀ ਦੇ ਅਲੋਏ ਵੀਲ ਤੁਸੀਂ ਦੇਖ ਰਹੇ ਹੋ, ਮਤਲਬ ਟਾਟਾ ਦੇ ਆ ਦੇਖ ਰਹੇ ਹੋ, ਥੋੜਾ ਜਿਹਾ ਮੱਧਮ ਪੈ ਗਏ, ਲੇਕਿਨ ਟਾਟਾ ਦੇ ਅਲੋਏ ਵੀਲ ਨੇ। ਤੇ ਤਕਰੀਬਨ 40 ਤੋਂ 50% ਗੱਡੀ ਦੇ ਟਾਇਰ ਨੇ। ਗੱਡੀ ਦੇ ਪੇਂਟ ਦੀ ਕੰਡੀਸ਼ਨ, ਮਤਲਬ ਰਾਈਟ ਸਾਈਡ ਤੋਂ ਜੇ ਆਪਾਂ ਦੇਖਾਂਗੇ ਤਾਂ ਗੱਡੀ ਦੇ ਜਿਹੜੇ ਆਹ ਦੋ ਪੀਸ ਨੇ ਗੱਡੀ ਦੇ ਪੇਂਟ ਨੇ, ਤੇ ਇਹ ਜਿਹੜੀ ਇੱਥੇ ਗੋਲੇ ਦੇ ਆਹ ਜਗ੍ਹਾ ਦੇ ਉੱਪਰ ਇਹਦੇ ਡੈਂਟ ਸੀਗਾ, ਤੇ ਇਹਦੇ ਕਰਕੇ ਇੱਥੇ ਵੀ ਥੋੜਾ ਜਿਹਾ ਡੈਂਟ ਪਿਆ ਹੋਇਆ ਸੀ, ਤਾਂ ਇਹ ਦੋਨੇ ਦਰਵਾਜ਼ੇ ਅਸੀਂ ਨੇ ਪੇਂਟ ਕਰਾਏ ਨੇ। ਰਿਵਿਊ ਰਿਪੋਰਟ ਦਾ ਮਤਲਬ ਇਹ ਹੈ ਵੀ ਤੁਹਾਨੂੰ ਕੋਈ ਕੱਚ ਨਹੀਂ ਛੱਡਾਂਗੇ ਅਸੀਂ ਇਹ ਚੀਜ਼ ਦੱਸਣ ਲਈ ਵੀ ਗੱਡੀ ਦੇ ਵਿੱਚ ਕੀ ਹੋਇਆ ਹੈ, ਕੀ ਨਹੀਂ ਹੋਇਆ। ਹਰ ਚੀਜ਼ ਦੀ ਤੁਹਾਨੂੰ ਪ੍ਰੋਪਰ ਰਿਪੋਰਟ ਮਿਲੂਗੀ। ਗੱਡੀ ਤੁਸੀਂ ਦੇਖ ਰਹੇ ਹੋ, ਮਤਲਬ ਪੂਰੀ ਸਟਾਈਲਿਸ਼ ਲੁੱਕ ਦੇ ਰਹੀ ਆ ਸਾਈਡ ਤੋਂ, ਪੂਰੀ ਫੁੱਲ ਵਧੀਆ। ਆ ਜੀ ਆਪਾਂ ਬੈਕ ਤੇ, ਬੈਕ ਤੋਂ ਤੁਸੀਂ ਦੇਖ ਰਹੇ ਹੋ ਤਾਂ ਮਤਲਬ ਟੌਪ ਬ੍ਰਾਂਡ ਨੇ ਜਿਹੜੇ ਮਾਰਕੀਟ ਦੇ, ਉਹਨਾਂ ਨਾਲੋਂ ਕਿਤੇ ਉੱਪਰ ਦੀ ਲੱਗ ਰਹੀ ਆ, ਬੈਕ ਤੋਂ ਭਰੀ ਭਰੀ ਜੀ ਲੱਗ ਰਹੀ ਆ ਦੇਖੋ ਪੂਰੀ। ਤੇ ਮਤਲਬ ਪੂਰੀ ਫਲਾਵਟ ਆ ਔਰ ਪੂਰੀ ਡਿੱਗੀ ਵਗੈਰਾ ਓਰੀਜਨਲ ਪੇਂਟ 'ਚ ਆ। ਤੇ ਤੁਹਾਨੂੰ ਡਿੱਗੀ ਖੋਲ ਕੇ ਦਿਖਾਉਣਾ ਵੀ ਅੰਦਰ ਸਪੇਸ ਕਿੰਨੀ ਹੈ ਇਹਦੀ। ਦੇਖੋ ਜੀ, ਤੁਸੀਂ ਡਿੱਗੀ ਦੇਖੋ ਵਿੱਚੋਂ, ਮਤਲਬ ਪੂਰੀ ਵਧੀਆ ਸਪੇਸ ਆ। ਦੋ ਅਟੈਚੀ ਵੱਡੇ ਬੜੇ ਆਰਾਮ ਨਾਲ ਟਿਕ ਸਕਦੇ ਨੇ ਔਰ ਦੋ ਬੈਗ ਆਰਾਮ ਨਾਲ ਟਿਕ ਸਕਦੇ ਨੇ। ਮਤਲਬ ਇੱਕ ਪੂਰੀ ਕੰਪਲੀਟ ਫੈਮਿਲੀ ਕਾਰ ਦੇ ਜੇ ਆਪਾਂ ਪੰਜ ਜਣੇ ਜਾ ਰਹੇ ਆ ਤਾਂ ਉਹਨਾਂ ਦਾ ਪੂਰਾ ਪ੍ਰੋਪਰ ਸਮਾਨ ਇਹਦੇ ਅੰਦਰ ਹੀ ਟਿਕ ਸਕਦਾ। ਦੇਖਣ ਨੂੰ ਇਹ ਬਾਹਰੋਂ ਛੋਟੀ ਜਿਹੀ ਲੱਗ ਰਹੀ ਆ, ਲੇਕਿਨ ਸਪੇਸ ਬੜੀ ਆ ਅੰਦਰ। ਮਤਲਬ ਡਿਜ਼ਾਈਨ ਇੰਨਾ ਸੋਹਣਾ ਬਣਿਆ ਹੋਇਆ ਗੱਡੀ ਦਾ ਤੇ ਜਿਹਦਾ ਕੋਈ ਹਿਸਾਬ ਕਿਤਾਬ ਹੀ ਹੈ ਨਹੀਂ। ਗੱਲ ਆਪਾਂ ਲੈਫਟ ਸਾਈਡ ਤੋਂ ਕਰ ਰਹੇ ਸੀਗੇ। ਲੈਫਟ ਸਾਈਡ ਤੋਂ ਜੇ ਆਪਾਂ ਦੇਖੀਏ ਤਾਂ ਪੂਰੀ ਲੈਫਟ ਸਾਈਡ ਦੇ ਵਿੱਚੋਂ ਸਿਰਫ ਆਹ ਜਿਹੜਾ ਡੋਰ ਹੈ, ਇਹ ਬਾਹਰੋਂ ਬਾਹਰੋਂ ਪੇਂਟ ਹੈ। ਮਤਲਬ ਹਲਕਾ ਫੁਲਕਾ ਜੇ ਤੁਸੀਂ ਨੇੜੇ ਤੋਂ, ਤੁਹਾਨੂੰ ਦਿਖਾਉਂਦੇ ਆ ਕੈਮਰਾ ਨੇੜੇ ਲਿਆ ਕੇ, ਵੀ ਆਹ ਜਿਹੜੇ ਸਕ੍ਰੈਚ ਨੇ, ਥੋੜਾ ਥੋੜਾ ਇੱਕ ਦੋ ਸਕ੍ਰੈਚ, ਇਹ ਓਰੀਜਨਲ ਪੇਂਟ 'ਚ ਨੇ ਤੇ ਇਹ ਦਰਵਾਜ਼ਾ ਪੇਂਟ ਹੋਇਆ ਹੈ। ਤੇ ਉਹੀ ਅਲੋਏ ਵੀਲ ਵਗੈਰਾ ਬਿਲਕੁਲ ਵਧੀਆ ਨੇ, ਓਕੇ ਨੇ। ਤੁਹਾਨੂੰ ਸਾਡੀ ਰਿਵਿਊ ਰਿਪੋਰਟ ਤੁਹਾਨੂੰ ਕਿਵੇਂ ਲੱਗ ਰਹੀ ਹੈ, ਇਹਦੇ ਬਾਰੇ ਵੀ ਸਾਨੂੰ ਫਟਾਫਟ ਤੁਸੀਂ ਕਮੈਂਟ ਕਰਕੇ ਦੱਸਿਓ। ਸਾਨੂੰ ਅੱਛਾ ਲੱਗੂਗਾ ਜੇ ਤੁਸੀਂ ਪੂਰੀ ਸਾਡੇ ਨਾਲ ਇਹ ਚੀਜ਼ ਦੀ ਸਾਂਝ ਪਾਓਗੇ। ਹਾਂਜੀ, ਗੱਲ ਕਰਾਂਗੇ ਆਪਾਂ ਇੰਜਨ ਦੀ। ਇੰਜਨ ਦੇ ਵਿੱਚ ਕੁਆਟਰਾ ਜੈਟ ਇੰਜਨ ਇਹ ਗੱਡੀ ਦੇ ਵਿੱਚ ਆਉਂਦਾਗਾ, ਜਿਹੜਾ ਇੰਜਨ ਕੀ ਸਿੰਪਲ ਭਾਸ਼ਾ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਸਵਿਫਟ ਡਿਜ਼ਾਇਰ, ਰਿਟਜ਼, ਬਰੀਜ਼ਾ, ਸਿਆਜ਼, ਇਹ ਗੱਡੀਆਂ ਚ ਆਉਂਦਾ। ਉਹੀ ਸੇਮ ਇੰਜਨ ਇਸ ਗੱਡੀ ਦੇ ਵਿੱਚ ਦਿੱਤਾ ਹੈ। ਸਿਰਫ ਉੱਪਰੋਂ ਕਵਰ ਦਾ ਫਰਕ ਹੈ, ਟਾਟਾ ਨੇ ਆਪਦਾ ਮਤਲਬ ਡਿਜ਼ਾਈਨ ਚੇਂਜ ਕਰਿਆ, ਲੇਕਿਨ ਥੱਲੋਂ ਤੁਸੀਂ ਇੰਜਨ ਦੇਖੋਗੇ ਤਾਂ ਸੇਮ ਆ। ਕੋਈ ਲੀਕੇਜ ਨਹੀਂ, ਕੁਛ ਨਹੀਂ ਹੈਗੀ, ਕੋਈ ਬਲੋ ਨਹੀਂ ਹੈਗੀ ਗੱਡੀ ਦੇ ਵਿੱਚ। ਤੇ ਬਿਲਕੁਲ ਦੇਖੋ, ਜਿਹੜੀ ਚੀਜ਼ ਆਪਾਂ ਤੁਹਾਨੂੰ ਦਿਖਾਉਣਾ ਚਾਹੁੰਦੇ ਨੇ, ਸੀਲਡ ਹੈ ਸਾਰੀ ਗੱਡੀ। ਤੇ ਆ ਜਿਹੜਾ ਅੰਦਰਲਾ ਕਲੋਥਿੰਗ ਵਗੈਰਾ, ਇਹ ਵੀ ਮਤਲਬ ਐ ਪਈ ਆ ਜਿਵੇਂ ਅੱਜ ਹੀ ਲਾਈ ਹੁੰਦੀ ਹੈ, ਮਤਲਬ ਆ ਜਿਹੜਾ ਹੌਟ ਸੀਟ ਲੱਗੀ ਹੁੰਦੀ ਹੈ। ਤੇ ਫਰੰਟ ਫੱਟੀ ਵਗੈਰਾ ਦੇਖੋ, ਨਾਲ ਦੇ ਸਟਿੱਕਰ ਵਗੈਰਾ ਸਾਰਾ ਕੁਝ ਲੱਗੇ ਹੋਏ ਨੇਗੇ। ਤੇ ਏਸੀ ਵਗੈਰਾ ਗੱਡੀ ਦਾ ਆਪਾਂ ਵਿੱਚ ਬਹਿ ਕੇ ਤੁਹਾਨੂੰ ਦਿਖਾਉਂਦੇ ਆ। ਦੇਖੋ, ਆ ਸਟਿੱਕਰ ਦੇਖ ਰਹੇ ਹੋ, ਇਹ ਵੀ ਕੰਪਨੀ ਦੇ ਨਾਲ ਦੀ ਆਏ ਹੋਏ ਨੇ। ABS brake ਨੇ, ਮਤਲਬ ਇਹ ਹੈਗਾ ਸੇਫਟੀ ਫੀਚਰ। ਟਾਟਾ ਨੇ ਕੀ ਕਰਿਆਗਾ, ਇਸ ਗੱਡੀ, ਜਿਹੜੀ ਇਹ ਗੱਡੀ ਆਈ ਸੀ, ਇਹ ਗੱਡੀ 4 ਸਟਾਰ ਰੈਂਕਿੰਗ ਦੇ ਵਿੱਚ ਆਈ ਸੀ। ਇਹ ਗੱਡੀ 4 ਸਟਾਰ ਰੈਂਕਿੰਗ ਦੇ ਵਿੱਚ, ਮਤਲਬ ਸੇਫਟੀ ਫੀਚਰ ਦੇ ਵਿੱਚ ਬੜੇ ਬੜੇ ਬ੍ਰਾਂਡ, ਮਤਲਬ ਵੱਡੇ ਵੱਡੇ ਬ੍ਰਾਂਡ ਵੀ ਫੇਲ ਹੋ ਰਹੇ ਨੇ ਇਹ ਕੰਮ 'ਚ, ਸੇਫਟੀ ਨਹੀਂ ਹੈਗੀ। ਮਤਲਬ ਇਹ ਗੱਡੀ ਸੇਫਟੀ ਦੇ 4 ਸਟਾਰ ਲੈ ਚੁੱਕੀ ਆ। ਤੇ ਆਪਾਂ ਹੁਣ ਵਿੱਚ ਬੈਠਾਂਗੇ, ਗੱਡੀ ਦੀ ਟਰਾਈ ਲਵਾਂਗੇ ਤੇ ਤੁਹਾਨੂੰ ਚਲਾ ਕੇ ਦਿਖਾਵਾਂਗੇ। ਤੁਸੀਂ ਵੀ ਦੱਸਿਓ ਵੀ ਤੁਹਾਨੂੰ ਕਿਵੇਂ ਲੱਗ ਰਿਹਾ। ਲਓ ਜੀ, ਆਪਾਂ ਹੁਣ ਗੱਡੀ 'ਚ ਬਹਿੰਦੇ ਆ ਤੇ ਗੱਡੀ ਪਹਿਲਾਂ ਤਾਂ ਵਿੱਚੋਂ ਦੇਖੋ ਤੁਸੀਂ ਕਿੱਦਾਂ ਦੀ ਹੈ। ਤੇ ਨਾਲ ਦੀ ਫੈਬਰਿਕ ਦੇ ਦੇਖੋ ਸੀਟਾਂ ਨੇਗੀਆਂ ਜੋ ਕੰਪਨੀ ਨੇ ਬਣਾ ਕੇ ਭੇਜੀਆਂ ਸੀਗੀਆਂ। ਤੇ ਸਟੀਅਰਿੰਗ ਦੇ ਵਿੱਚ ਬਟਨ ਨੇ ਦੇਖੋ, ਸਟੀਅਰਿੰਗ ਕੰਟਰੋਲ ਤੇ ਆਪਣਾ ਬਲੂਟੁੱਥ ਸਿਸਟਮ, ਕੰਪਨੀ ਬਿਲਡ ਵਿੱਚ ਆਡੀਓ ਪਲੇਅਰ ਲੱਗਿਆ ਹੈਗਾ। ਤੇ ਪਿੱਛੋਂ ਤੁਸੀਂ ਦੇਖੋ, ਪਿੱਛੋਂ ਕਿੰਨੀ ਵਧੀਆ ਕਾਰ ਹੈਗੀ। ਮਤਲਬ ਪਿੱਛੋਂ ਬਿਲਕੁਲ ਐ ਮੰਨੋ ਵੀ ਦੇਖੋ ਸਪੇਸ ਕਿੰਨੀ ਬਣ ਜਾਂਦੀ ਹੈ ਪਿੱਛੇ। ਤੇ ਮਤਲਬ ਤਿੰਨ ਬੰਦੇ ਬੜੇ ਆਰਾਮ ਨਾਲ ਗੱਡੀ ਦੇ ਵਿੱਚ ਬੈਠ ਸਕਦੇ ਨੇ ਪਿੱਛੇ। ਤੇ ਫਰੰਟ ਜੇ ਮੂਹਰੇ ਵੀ ਦੇਖੀਏ ਤਾਂ ਮੂਹਰੇ ਵੀ ਸਪੇਸ ਸਹੀ ਰਹਿੰਦੀ ਹੈ। ਮਤਲਬ ਇਹ ਨਹੀਂ ਆਪਾਂ ਕਹਿ ਸਕਦੇ ਵੀ ਮੂਹਰਲੇ ਟਾਈਟ ਹੋ ਗਏ ਜੀ। ਤੇ ਇੰਟੀਰੀਅਰ ਦੇ ਵਿੱਚ ਤੁਸੀਂ ਦੇਖ ਰਹੇ ਹੋ, ਦੇਖੋ ਇਹ ਬਲੈਕ ਇਹਨਾਂ ਨੇ ਮਤਲਬ ਸਿਲਵਰ ਤੇ ਬਲੈਕ ਦਾ ਕੰਬੀਨੇਸ਼ਨ ਕਰਿਆ ਹੈਗਾ ਕੰਸੋਲ ਦੇ ਵਿੱਚ, ਤੇ 5 ਗੇਅਰ ਟਰਾਂਸਮਿਸ਼ਨ ਹੈ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਤੋਰਦੇ ਹਾਂ, ਹਨਾ, ਚਲਾਉਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਇਹਦੀ ਰਾਈਡ ਕਿੱਦਾਂ। ਆਹ ਦੇਖੋ ਤੁਸੀਂ, ਚਾਰੇ ਪਾਵਰ ਵਿੰਡੋ ਹੈ ਤੇ ਆਟੋ ਮਿਰਰ ਸੈਟਿੰਗ ਆ, ਮਤਲਬ ਆਟੋ ਮਿਰਰ ਸੈਟਿੰਗ ਦਾ ਬਟਨ ਲੱਗਿਆ ਹੈਗਾ, ਤੇ ਮੀਟਰ ਵਗੈਰਾ ਵਿੱਚੋਂ ਵਧੀਆ ਨੇ ਪੂਰੇ। ਤੇ ਤੁਸੀਂ ਦੇਖ ਰਹੇ ਹੋ ਸਟੀਅਰਿੰਗ ਵਗੈਰਾ ਓਕੇ। ਆਪਾਂ ਜਦੋਂ ਵਿੱਚ ਬੈਠੇ ਹਾਂ ਗੱਡੀ ਦੇ ਤਾਂ ਆਪਾਂ ਨੂੰ ਸੋਹਣਾ ਲੱਗਣਾ, ਵਧੀਆ ਮਹਿਸੂਸ ਹੋਣਾ ਚਾਹੀਦਾ ਔਰ ਗੁੱਡ ਫੀਲ ਆ ਰਿਹਾ ਵਿੱਚ ਬੈਠ ਕੇ। ਆਪਾਂ ਚੱਲਦੇ ਹਾਂ। ਹਾਂਜੀ, ਹੁਣ ਆਪਾਂ ਇਹਨੂੰ ਲੈ ਆਏ ਹਾਂ ਰੋਡ ਤੇ, ਤੇ ਗੱਡੀ ਸਟਾਰਟ ਹੈ ਇਸ ਟਾਈਮ। ਤੁਸੀਂ ਦੱਸੋ ਵੀ ਤੁਹਾਨੂੰ ਆਵਾਜ਼ ਲੱਗ ਰਹੀ ਹੈ ਕੋਈ ਖਾਸ? ਬਿਲਕੁਲ ਸਾਇਲੈਂਟ ਗੱਡੀ ਹੈ। ਥੋੜ੍ਹੀ ਜਿਹੀ ਮਤਲਬ ਜਿਵੇਂ ਵਾਈਬ੍ਰੇਸ਼ਨ ਡੀਜ਼ਲ ਦੀ ਹੁੰਦੀ ਆ, ਉਹ ਚੀਜ਼ ਹੈਗੀ ਆ। ਤੇ ਆਪਾਂ ਦੇਖਦੇ ਇਹਨੂੰ ਭਜਾ ਭਜੂ ਕੇ ਵੀ ਕਿੰਨੀ ਕੁ ਭੱਜਦੀ ਆ, ਇਹਦਾ ਪੂਰਾ ਰੋਡ ਟੈਸਟ ਦਾ ਲਈਏ ਵੀ ਕਿੱਦਾਂ ਦੀ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਹਿਲਾਂ ਸੇਫਟੀ ਫੀਚਰ ਆ ਜਿਹੜਾ, ਆਪਾਂ ਨੂੰ ਬੈਲਟ ਲਾਉਣੀ ਪਊ। ਗੱਡੀ ਇਸ ਟਾਈਮ ਹੈਗੀ ਆ 20 ਤੇ, ਤੇ 20 ਤੋਂ ਹੁਣ ਦੇਖਦੇ ਆ ਕਿੱਥੇ ਪਹੁੰਚਦੀ ਆ ਫਟਾਫਟ। ਲਓ ਜੀ, ਦੱਸਿਓ ਕਿੰਨੇ ਕੁ ਸਕਿੰਟ ਤੇ ਇਹ ਹਲੇ 90 ਦੀ ਪਹੁੰਚੀ ਆ। ਖੈਰ ਅੱਗੇ ਮੋੜ ਆ ਗਿਆ ਹੁਣ। ਤਕਰੀਬਨ ਇਹ ਮੰਨੋ ਵੀ ਪਿਕਅਪ ਜੇ ਆਪਾਂ ਲਾਈਏ ਤਾਂ ਸਵਿਫਟ ਤੋਂ ਘੱਟ ਨਹੀਂ ਹੈਗੀ। ਸਵਿਫਟ ਜਾਂ ਡਿਜ਼ਾਇਰ ਜਾਂ ਆਪਾਂ ਈਟੀਓਸ ਦੀ, ਖੈਰ ਇਹਨਾਂ ਤੋਂ ਘੱਟ ਹੀ ਹੁੰਦੀ ਆ। ਤੇ ਵਧੀਆ ਪਿਕਅਪ ਆ ਕਾਰ ਦੀ ਔਰ ਵਧੀਆ ਜੰਮ ਕੇ ਚੱਲਦੀ ਆ ਰੋਡ ਦੇ ਨਾਲ। ਦੇਖੋ, ਸੇਫਟੀ ਵੀ ਆਪਾਂ ਦੇਖ ਲਈ ਤੇ ਸੇਫਟੀ ਰੈਂਕਿੰਗ ਵੀ 4 ਸਟਾਰ ਹੈਗੀ, ਤੇ ਇੰਜਨ ਵੀ ਬਹੁਤ ਵਧੀਆ ਨੇ, ਤੇ ਬਾਡੀ ਬਿਲਡ ਕੁਆਲਿਟੀ ਬਹੁਤ ਅੱਛੀ ਆ, ਤੇ ਸਟਾਈਲਿਸ਼ ਵੀ ਆ, ਸਪੇਸੀਅਸ ਵੀ ਆ। ਤੇ ਹੁਣ ਯਾਰ ਹੋਰ ਕੀ ਚਾਹੀਦਾ? ਮਿਊਜ਼ਿਕ ਰਹਿ ਗਿਆ ਹਨਾ, ਮਿਊਜ਼ਿਕ ਦੇਖ ਲਈਏ ਆਪਾਂ ਇੱਕ ਵਾਰ। ਇੱਧਰ ਦਿਖਾਓ, ਆਹ ਦੇਖੋ ਜੀ ਮਿਊਜ਼ਿਕ।
ਚਾਂਦੀ ਵਾਲੀ ਡੱਬੀ।
ਵੇ ਤੇਰੀ ਕਿੰਨੀ ਕੁ ਜ਼ਮੀਨ ਆ?
ਕਿੱਲੇ ਆਉਂਦੇ 25-26।
ਫਿਰਦਾ ਕੁਆਰਾ।
ਮਿਊਜ਼ਿਕ ਮਤਲਬ ਇਹ ਨਹੀਂ ਹੈ ਕੋਈ ਐਕਸਟਰਾ ਫਿਟਿੰਗ ਹੋਈ ਹੈ ਮਿਊਜ਼ਿਕ ਦੇ ਵਿੱਚ, ਲੇਕਿਨ ਵੈਸੇ ਹੀ ਮਤਲਬ ਮਿਊਜ਼ਿਕ ਬੀਟ ਇਹਦੀ ਇੰਨੀ ਅੱਛੀ ਆ ਵੀ ਮੈਨੂੰ ਬੜੀ ਪਸੰਦ ਆਈ। ਤਾਂ ਮੈਂਨੇ ਕਿਹਾ ਵੀ ਚਲੋ ਮਿਊਜ਼ਿਕ ਦਾ ਵੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਜਲਵਾ। ਗੱਲ ਕਰਾਂਗੇ ਆਪਾਂ ਇਹਦੀ ਪੇਪਰਸ ਦੀ, ਹੈ ਨਾ, ਮਾਡਲ ਦੀ, ਰੇਟ ਦੀ, ਲੋਨ ਦੀ, ਹੈ ਨਾ। ਆਪਾਂ ਗੱਲ ਕਰ ਰਹੇ ਸੀ ਰੇਟ ਦੀ। ਗੱਡੀ ਦਾ ਜਿਹੜਾ ਰੇਟ, ਮਾਡਲ ਹੈ ਉਹ 14 ਤੇ 15 ਦੀ ਰਜਿਸਟਰਡ ਹੈ। ਇੰਸ਼ੋਰੈਂਸ ਹੈ ਜਿਹੜੀ ਇਹ ਗੱਡੀ ਦੀ ਹੈਗੀ ਆ। ਰੇਟ ਹੈ ਜਿਹੜਾ ਉਹ, ਰੇਟ ਗੱਡੀ ਦਾ ਹੈਗਾ 2,35,000 ਰੁਪਏ ਜੀ। ਲਗਭਗ 1.40 ਤੋਂ 1.5 ਲੱਖ ਦਾ ਲੋਨ ਹੁੰਦਾ, ਤੇ ਜੇ ਤੁਸੀਂ ਨਗਦ ਵੀ ਲੈਣਾ ਚਾਹੁੰਦੇ ਹੋ ਤਾਂ ਨਗਦ ਵੀ ਲੈ ਸਕਦੇ ਹੋ। ਤੇ ਜੇ ਤੁਹਾਨੂੰ ਰਿਵਿਊ ਰਿਪੋਰਟ ਤੇ ਪੂਰਾ ਤੁਹਾਨੂੰ ਲੱਗ ਰਿਹਾ ਵੀ ਹਾਂ, ਅਸੀਂ ਨੇ ਜੋ ਦੱਸਿਆ ਉਹ ਬਿਲਕੁਲ ਸਹੀ ਹੈ, ਜਾਂ ਸਾਨੂੰ ਇਹੋ ਜਿਹੀ ਵੀਡੀਓ ਬਣਾਉਣੀ ਚਾਹੀਦੀ ਹੈ, ਤਾਂ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ ਫੇਸਬੁੱਕ ਨੂੰ। ਨੈਕਸਟ ਕਾਰ ਮੇਲਾ ਜਿਹੜਾ ਸਾਡਾ ਹੈਗਾ ਉਹ ਹੈਗਾ 14 ਸਤੰਬਰ ਦਾ ਜੀ, Amargarh ਵਿਖੇ ਲਾਉਂਦੇ ਹੁੰਦੇ ਹਾਂ ਅਸੀਂ, ਤੇ ਉੱਥੇ ਵੀ ਪੂਰਾ ਸਾਥ ਦਿਆ ਕਰੋ ਸਾਡਾ ਔਰ ਸਾਡੀ ਵੀਡੀਓ ਨੂੰ ਬਹੁਤ ਸ਼ੇਅਰ ਕਰਿਆ ਕਰੋ। ਬਹੁਤ ਲੋੜ ਆ ਤੁਹਾਡੇ ਸਾਥ ਦੀ। ਤੇ ਇਹ ਸੀ ਸਾਰੀ ਪੂਰੀ ਦੀ ਪੂਰੀ ਰਿਪੋਰਟ ਗੱਡੀ ਦੀ। ਇਸ ਤਰ੍ਹਾਂ ਦੀਆਂ ਹੋਰ ਵਧੀਆ ਵਧੀਆ ਵੀਡੀਓ ਅਸੀਂ ਚੈਨਲ ਤੇ ਪਾਉਂਦੇ ਰਹਿੰਦੇ ਹਾਂ, ਤੇ ਸਾਡੇ ਚੈਨਲ ਨਾਲ ਜੁੜੇ ਰਿਹਾ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।